ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਗਰਚਾ ਗੁਰਦੁਆਰਾ ਸਿੰਘ ਸਭਾ ਵਿਖੇ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਇਸ ਦੀ ਵਿਸ਼ੇਸ਼ ਰਿਪੋਰਟ ਭਾਗ ਨੰਬਰ ਦੋ ਵਿੱਚ। ਔਰ ਰੌਣਕਾਂ ਜਿਹੜੀਆਂ ਆ, ਉਹ ਲੱਗੀਆਂ ਹੋਈਆਂ ਤੁਸੀਂ ਦੇਖ ਪਾ ਰਹੇ ਹੋ। ਪਾਰਟ ਦੋ, ਦੋ ਭਾਗਾਂ ਵਿੱਚ ਇਸ ਲਈ ਕੀਤਾ ਹੈ ਇਸ ਨੂੰ, ਤਾਂ ਜੋ ਤੁਸੀਂ ਜਿਹੜਾ ਆ ਆਪਣੇ, ਕਿਉਂਕਿ ਸਮਾਂ ਅੱਜ ਕੱਲ੍ਹ ਸਾਰਿਆਂ ਕੋਲ ਸੀਮਤ ਹੀ ਹੁੰਦਾ ਹੈ, ਤੁਸੀਂ ਇੱਕ ਇੱਕ ਭਾਗ ਕਰਕੇ ਜਿਹੜਾ ਆ ਇਸ ਨੂੰ ਦੇਖ ਸਕਦੇ ਹੋ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਗੁਰਦੁਆਰਾ ਸਾਹਿਬ ਸਿੰਘ ਸਭਾ ਪਿੰਡ ਗਰਚਾ ਤੋਂ। ਔਰ ਸੰਗਤਾਂ ਦਾ ਇਕੱਠ ਵੀ ਤੁਸੀਂ ਦੇਖ ਪਾ ਰਹੇ ਹੋ। ਪਾਰਟ ਨੰਬਰ ਦੋ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਆ, ਉਹ ਆਪਣੇ ਇਸ ਚੈਨਲ Nawanshahr Doaba YouTube channel ਤੇ ਦਿਖਾਇਆ ਜਾਵੇ। ਕਸ਼ਮੀਰੀ ਕੈਂਥ ਫੇਸਬੁੱਕ ਦੇ ਉੱਪਰ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਚਲੋ ਗੁਰਦੁਆਰਾ ਸਾਹਿਬ ਅੰਦਰ ਚੱਲਦੇ ਹਾਂ।
ਫਿਰ ਜੰਗਲ ਬਹੁਤ ਵਾਹ ਗਿਆ, ਦੁਨੀਆ ਹੋ ਗਈ, ਕਹਿੰਦੀ ਨਹੀਂ ਰੱਬ ਨਹੀਂ।
ਔਰ
ਫਿਰ ਇਹ ਮਕਾਨ ਮਕੂਨ ਬਹੁਤ ਪੈਸਾ ਜ਼ਿਆਦਾ, ਕੋਠੇ ਹੋ ਗਏ ਜ਼ਿਆਦਾ, ਦੁਨੀਆ ਪਰਬਤ ਹੋ ਗਏ, ਕਹਿੰਦੀ ਨਹੀਂ।
ਸਰਦਾਰ ਜੋਗਾ ਸਿੰਘ ਜੀ ਪਿੰਡ ਗਰਚਾ ਤੋਂ ਨੇ, ਜੋ ਆਪਣੇ ਵਿਚਾਰ ਪੇਸ਼ ਕਰ ਰਹੇ ਨੇ।
ਫਿਰ ਇਹ ਦਰਿਆ, ਨਦੀਆਂ, ਨਾਲੇ, ਕਹਿੰਦੀ ਇਹਨਾਂ ਦਾ ਵੀ ਨਹੀਂ। ਉਹ ਕਹਿੰਦਾ ਹੋਰ ਦੁਨੀਆ ਦੀ ਕਿਹੜੀ ਹੈ ਜੀ ਭਾਰ ਨੂੰ ਭਾਰ ਲੱਗ ਗਿਆ। ਕਹਿੰਦੀ ਮੈਨੂੰ ਭਾਰ ਲੱਗਾ ਕਿਰਤ ਕਰਾਉਂਦਾ। ਧਰਤੀ ਮਾਤਾ ਦੀ ਜਿਹੜੀ ਬੇਨਤੀ ਸੀ ਉਹ ਮਨਜ਼ੂਰ ਹੋ ਗਈ। ਕਵੀ ਕੁਛ ਲੈਣਾ ਆਪਣੀ ਗੱਲਬਾਤ ਲਿਖਦਾ। ਸੰਮਤ ਪੰਦਰਾਂ ਸੌ ਛੱਬੀ ਤੇ ਮਾਘ ਕਤਕ ਰੱਬ ਧਾਰ ਕੇ ਜਾਮਾ ਇਨਸਾਨ ਰਾਏ ਭੋਏ ਦੀ ਤਲਵੰਡੀ ਵਿੱਚ ਜਨਮ ਲੈ ਕੇ ਦਰਸ਼ਨ ਜਗ ਨੂੰ ਦੇ ਭਗਵਾਨ। ਮਾਤਾ ਦੁਰਗਾ ਦੀ ਕੁੱਖ ਨੂੰ ਭਾਗ ਲੱਗਾ, ਇਹਦੀ ਗੋਦ ਵਿੱਚ ਗੁਰੂ ਮਹਾਰਾਜ। ਲਾਲ ਕਾਲੂ ਚੰਗਾ ਵੀਰ ਨਾਨਕੀ ਦਾ, ਸਾਰੇ ਜਗ ਦੀ ਗੱਲ ਕਲਿਆਣਿਆ। ਤਾਰੇ ਨਿਕਲ ਸਜਦਾ ਅਮਰੋ ਭਾਣਵਾ।
ਆਈ ਨਮਾਜ਼ ਨਨਕਾਣੇ ਦੀ ਜੂ ਵਿੱਚੋਂ ਨਾਨਕ ਰੂਈ ਦਾ ਭਰਮ ਮਿਟਾਉਣਿਆ, ਮੈਂ ਸਦਕੇ ਰੂਈ ਦਾ ਭਰਮ ਮਿਟਾਉਣਿਆ।
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ।
ਗੁਰੂ ਸਾਹਿਬ ਆਏ, ਤ੍ਰੇਤੇ ਯੁੱਗ ਦੇ ਵਿੱਚ ਰਾਮਚੰਦਰ ਜੀ ਆਏ, ਦੁਆਪਰ ਦੇ ਕ੍ਰਿਸ਼ਨ ਭਗਵਾਨ ਜੀ ਆਏ, ਕਲਯੁਗ ਦੇ ਵਿੱਚ ਗੁਰੂ ਸਾਹਿਬ ਨੂੰ ਆਉਣਾ ਪਿਆ। ਦਸ ਜਾਮੇ ਪਹਿਨੇ ਕਲਯੁਗ ਦੇ ਵਿੱਚ ਸਾਡੇ ਕਲਯੁਗੀ ਜੀਵਾਂ ਦੇ ਆਧਾਰ ਵਾਸਤੇ। ਫਿਰ ਇਹ ਬਾਣੀ ਰਚੀ ਪੰਜਵੇਂ ਜਾਮੇ 'ਚ। ਜਦ ਇਹ ਸੱਚ ਜਣਾਇਆ, ਇਹ ਸੱਚ ਚੁੱਭਿਆ, ਜਿਹੜੇ ਮਸੀਤਾਂ ਮੰਦਰਾਂ 'ਚ ਬੈਠੇ ਉਹਨਾਂ ਲੋਕਾਂ ਨੇ ਸੱਚ ਨੂੰ ਤਵੀ ਤਵੀ ਤੇ ਖਾ ਕੇ ਛੱਡਿਆ। ਬਾਣੀ ਕਹਿੰਦੀ ਸੱਚ ਸਭਨਾ ਖਸਮਾਂ। ਬਾਣੀ ਸਾਨੂੰ ਸਭ ਕੁਝ ਦੱਸਦੀ, ਸਾਡੇ ਆਧਾਰ ਵਾਸਤੇ ਜਹਾਜ਼ ਬਣਾ ਲਿਆ ਗੁਰੂ ਸਾਹਿਬ। ਅਸੀਂ ਇਹ ਜਹਾਜ਼ੇ ਚੜ੍ਹੀਏ ਜਾਂ ਨਾ ਚੜ੍ਹੀਏ, ਨਾਨਕ ਨਾਮ ਜਹਾਜ਼ ਹੈ ਚੜ੍ਹੇ ਦੁੱਖ। ਗੁਰੂ ਸਾਹਿਬ ਫਿਰ ਦਸ ਜਾਮੇ ਪਹਿਨੇ, ਦਸਵੇਂ ਜਾਮੇ 'ਚ ਫਿਰ ਫੌਜ ਤਿਆਰ ਕਰ ਦਿੱਤੀ ਗਊ ਦੇ ਗਰੀਬਾਂ ਦੇ ਭਲੇ ਲਈ। ਫਿਰ ਸਾਨੂੰ ਇਹਦੇ ਲੜ ਲੱਗਾ ਸੱਚ ਦੇ, ਜੋ ਕਹੇ ਅਸੀਂ ਮੰਨੀਏ। ਬਾਣੀ ਕਹਿੰਦੀ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਹੰਢਾ, ਦੇਹੀ ਰੋਗ ਨ ਲੱਗੇ ਪੱਲੇ ਸਭ ਪਾ। ਇਹ ਮੈਂ ਤਾਂ ਵਾਅਦੇ ਨਾਲ ਕਹਿੰਦਾ, ਤੂੰ ਕਰਕੇ ਦੇਖੇ ਤਾਂ ਜੇ ਇਹਦਾ ਕਹਿਣਾ ਮੰਨੀਏ, ਉਹ ਸਾਨੂੰ ਇਹਦੇ ਲੜ ਲਾ ਕੇ ਗਏ ਆ। ਗੁਰੂ ਸਾਹਿਬ ਫਿਰ ਉੱਥੇ ਕੁਛ ਚਿਰ ਰਹੇ, ਫਿਰ ਬੀਬੀ ਨਾਨਕੀ ਇਹਨੂੰ ਲੈ ਆਪਣੇ ਕੋਲ ਸੁਲਤਾਨਪੁਰ ਲੋਧੀ। ਸਭ ਤੋਂ ਵੱਡਾ ਇਤਿਹਾਸ ਜਿਹੜਾ ਨਾ ਬੀਬੀ ਨਾਨਕੀ ਦਾ ਘਰ ਵਾ, ਉੱਥੇ ਜਾ ਕੇ ਪੰਦਰਾਂ ਵੀਹ ਮਿੰਟ ਬਹਿ ਕੇ ਬੰਦਾ ਰੱਬ ਰੱਬ ਕਰੇ, ਕਿੰਨਾ ਉੱਥੇ ਮਨ ਲੱਗਦਾ। ਕਿ ਜੇ ਇੱਥੇ ਗੁਰੂ ਸਾਹਿਬ ਨੌਕਰੀ ਦੇ ਘਰ ਚੋਂ ਕੀਤੀ, ਬੀਬੀ ਨਾਨਕੀ ਨੇ ਵਿਆਹ ਉਹਦਾ ਕੀਤਾ, ਫਿਰ ਦੋ ਬੱਚੇ ਹੋਏ ਇਸੇ ਘਰ ਦੇ ਵਿੱਚ, ਇਸ ਘਰੋਂ ਹੀ ਚਾਰ ਰਾਸੀਆਂ ਕੀਤੀਆਂ। ਹੁਣ ਭੈਣ ਨਾਨਕੀ ਨੂੰ ਮਲਕ ਭਾਗੋ ਜਿਹੜਾ ਸ਼ਾਹੂਕਾਰ ਸੀ, ਉਹਦੀ ਸਰਕਾਰੀ ਦਰਬਾਰ ਵੀ ਚੱਲਦੀ ਸੀ, ਮੰਡੈਕਟਰ ਨਾਲ ਯਾਰੀ ਸੀ, ਗਰੀਬਾਂ ਦਾ ਖੂਨ ਨਿਚੋੜਨਾ, ਇੱਜ਼ਤਾਂ ਵੀ ਲੁੱਟਣੀਆਂ। ਉਹ ਸ਼ਹਿਰ ਦੇ ਵਿੱਚ ਰਹਿੰਦਾ ਦੁਕਾਨ ਭਾਈ ਲਾਲੋ, ਉਹਦੀ ਕੁਲੀ ਸ਼ਹਿਰੋਂ ਬਾਹਰ ਸੀ। ਪਹਿਲੀ ਰਾਸ਼ੀ ਉੱਥੇ ਗਏ ਗੁਰੂ ਸਾਹਿਬ, ਉਹ ਫਿਰ ਨਿਰਣਾ ਕੀਤਾ ਹੱਕ ਦੀ ਕਮਾਈ ਦਾ। ਭਾਈ ਲਾਲੋ ਦੀ ਕਦੀ ਉਹਦੇ ਦੀ ਰੋਟੀ ਮਿੱਸੀ, ਜਿਹੜਾ ਮਾਲਕ ਭਾਗੋ ਉਹਦਾ ਮਾਲ ਪੂਰਾ ਦਾ, ਉਹ 'ਚ ਲਹੂ ਦੀ ਧਾਰ ਪਈ, ਜਿਹੜਾ ਲਾਲੋ ਸੀ ਉਹਨੇ ਦੁੱਧ ਪਿਆ। ਵੀ ਹੱਕ ਪਰਾਇਆ ਨਾਨਕਾ ਉਹ ਸੁਰ ਗਾਏ, ਗੁਰ ਬਿਰਾਮੀ ਤਾਮ। ਤਿੰਨ ਦਿਨ ਹੁਣ ਗੁਰੂ ਗ੍ਰੰਥ ਸਾਹਿਬ ਚੱਲਦਾ, ਬਾਣੀ ਗੁਰੂ ਗ੍ਰੰਥ ਸਾਹਿਬ ਚੱਲਦੀ ਆ, ਇੱਕੋ ਗੱਲ ਕਹੀ ਜਾਂਦੀ ਆ, ਬੰਦਿਆ ਮਾਨਸ ਯਾਰ ਤੈਨੂੰ ਕੱਲ੍ਹ ਨਹੀਂ ਮਿਲਿਆ।
ਫਿਰ ਉਸ ਗੱਲ ਦੀ ਮੋਹਰ ਲਾਤੀ ਜੇ ਸਮਾਪਤੀ ਹੁੰਦੀ ਭੋਗ ਦੇ ਬਾਅਦ। ਰਾਮ ਨਾਮ ਉਰਵੇ ਦਿਓ ਜਾ ਕੇ ਸਮ ਨਹੀਂ ਕੋਏ, ਇਹ ਸਿਮਰ ਸੰਗ ਕਸ਼ਟ ਮਾੜਾ ਹੋਏ, ਬਿਨਾਂ ਭਜਨ ਤੋਂ ਗੱਲ ਸਾਰੀ ਅੰਦਰ ਦੀ ਆ। ਇਹ ਕਵੀ ਲਿਖਾ ਕਹਿੰਦਾ ਗੱਲ ਅੰਦਰੋਂ ਲੱਭ ਲਈ ਆਸ਼ਕਾਂ, ਅੰਦਰੋਂ ਬਾਹਰ ਨਹੀਂ ਨਿਕਲਦੀ। ਗੱਲ ਅੰਦਰ ਜਾ ਕੇ ਇਸ਼ਕ ਦੇ ਮਹਿਕਮੇ ਲੈ ਦਿੰਦਾ, ਜਿੰਦ ਯਾਰ ਦੇ ਨਾਲ ਲਗਾ ਦਿੱਤੀ। ਕੁਛ ਲੈਣਾ ਕਵੀ ਲਿਖਦਾ ਹੁਣ ਮੈਂ ਰਾਗੀ ਨੂੰ ਸ਼ੌਂਕ ਆ ਬਚਪਨ ਦੇ ਕਲੀਆਂ ਕੁਲੀਆਂ ਲਾਉਣ ਦਾ। ਹਲਨਾ ਸਤਿਗੁਰ ਨਾਨਕ ਨੂੰ ਖਾਤਰ ਦੁਖੀਆਂ ਦੀ ਅਵਤਾਰ ਜਿਸ ਵਰਤਾਰੇ, ਖਾਤਰ ਦੁਖੀਆਂ ਦੀ ਗੁਰ ਚੱਕੀ ਪਿਸੀ ਬਾਵਰ ਦੀ, ਮੱਥੇ ਖਾਦ ਸੀ ਛੁਡਾ ਲੈ ਜਿਸ ਨੇ ਸਾਰੇ। ਘਰ ਘਰ ਆਗੇ ਦਾਰੂ ਦਿੰਦਾ ਵੱਡਿਆਂ ਦੁਖੀਆਂ। ਆਪਣੇ ਆਪ ਲਾ ਲੈ ਆਪਣੇ ਨੂੰ ਦਾਰੂ ਸ਼ਰਾਬ ਨੂੰ ਕਹਿੰਦੇ ਆ। ਹੁਣ ਕਈਆਂ ਦਾ ਗੁਰੂ ਸਾਹਿਬ ਬਹੁਤ ਦਾਰੂ ਪੀਂਦੇ ਨੇ, ਘੱਟ ਰਹੇ।
ਔਰ ਇਸ ਵਕਤ ਅਸੀਂ ਜਾ ਰਹੇ ਹਾਂ ਲੰਗਰ ਹਾਲ ਦੀ ਤਰਫ ਔਰ ਸੇਵਾਦਾਰ ਜਿਹੜੇ ਆ ਸਵੇਰ ਤੋਂ ਹੀ ਸੇਵਾ ਨਿਭਾ ਰਹੇ ਨੇ। ਵੈਸੇ ਤੇ ਕਈ ਦਿਨਾਂ ਤੋਂ ਜਿਹੜੇ ਸੇਵਾਦਾਰ ਆ ਉਹ ਸੇਵਾ ਨਿਭਾ ਰਹੇ ਨੇ ਔਰ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਔਰ ਤੁਸੀਂ ਦੇਖ ਪਾ ਰਹੇ ਹੋ ਗੁਰੂ ਕਾ ਅਟੁੱਟ ਲੰਗਰ ਸ਼ੁਰੂ ਹੋ ਗਿਆ ਹੈ। ਸੇਵਾਦਾਰਾਂ ਵੱਲੋਂ ਬਾਖੂਬੀ ਸੇਵਾ ਨਿਭਾਈ ਜਾ ਰਹੀ ਹੈ। Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ ਗੁਰਦੁਆਰਾ ਸਿੰਘ ਸਭਾ ਪਿੰਡ ਗਰਚਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਈ ਦਿਨਾਂ ਤੋਂ ਇਸ ਗੁਰਦੁਆਰਾ ਸਾਹਿਬ ਵਿਖੇ ਇਹ ਪ੍ਰੋਗਰਾਮ ਚੱਲ ਰਹੇ ਨੇ ਔਰ ਚੈਨਲ ਦੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਪਲ ਦੀ ਰਿਪੋਰਟ ਦਿਖਾਈ ਜਾਏ। ਔਰ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਹਿਲਾਂ ਪ੍ਰਭਾਤ ਫੇਰੀ ਇਸ ਗੁਰਦੁਆਰਾ ਸਾਹਿਬ ਤੋਂ, ਉਸ ਤੋਂ ਬਾਅਦ ਨਗਰ ਕੀਰਤਨ ਤੇ ਅੱਜ ਦਿਨ ਐਤਵਾਰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਔਰ ਗੁਰੂ ਕਾ ਅਟੁੱਟ ਲੰਗਰ ਇਸ ਮੌਕੇ ਤੇ ਵਰਤਾਇਆ ਜਾ ਰਿਹਾ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਰਿਪੋਰਟ, ਹਰ ਖਬਰ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ, ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਪਹੁੰਚੇ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਬਹੁਤ ਬਹੁਤ ਵਧਾਈ। ਰਿਪੋਰਟ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣਾ ਕਮੈਂਟ ਜ਼ਰੂਰ ਕਰੋ। ਸੋ ਚੈਨਲ ਨੂੰ ਦੇਖਣ ਲਈ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।